ਨਹੀਂ ਗੁਰੂ।
ਉਦੋਂ ਤਾਂ ਹੀ ਫੋਨ ਕੀਤਾ ਸੀ।
ਤਾਂ ਮੈਂ ਫੋਨ ਕੀਤਾ ਸੀ, ਉਦੋਂ ਤੂੰ ਆਇਆ ਨਹੀਂ, ਉਦੋਂ ਫਿਰ ਤੂੰ ਆਇਆ ਨਹੀਂ ਆ। ਤੇ ਉਹ ਬਾਅਦ ਚ ਮੈਨੂੰ ਕਹਿ ਗਏ ਵੀ ਨਹੀਂ ਬਈ।
ਚਲੋ।
ਮੈਂ 3 ਵਜੇ ਫੋਨ। ਦੇਖੋ ਜੀ, ਇਹ ਆ ਇੱਕ ਆ, ਆ ਦੂਜਾ ਏ, ਆ ਤਿੰਨ ਆ, ਚਾਰ, ਪੰਜ ਰਾਉਂਡ। ਆਹ ਗਿਆ ਮੋਟਰਸਾਈਕਲ ਮੁੜ ਕੇ ਬਾਹਰ ਨੂੰ ਆਏ ਆ ਤੇ ਠਾ ਠਾ ਠਾ। ਆ ਹੈਗਾ ਨਾਲ ਹੀ ਆ ਤੇ।
ਜਸਪਾਲ ਜੀ, ਲਾਗੂ ਖਲੋ ਕੇ ਮਾਰੇ ਇਹਨਾਂ ਨੇ ਕਿ ਦੂਰੋਂ?
ਇੱਥੇ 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 ਇੱਥੇ
ਇੱਥੋਂ ਉਤਰੇ ਤੇ ਹੈ ਨਹੀਂ ਥੱਲੇ ਉਹਦੇ।
ਉਤਰੇ ਨਹੀਂ ਹੈਗੇ।
ਉਤਰੇ ਨਹੀਂ ਆ ਉਹ। 1.5 ਮਿੰਟ ਬਾਅਦ ਤੇ ਇਹਨੇ ਫਾਇਰ ਕਰਤਾ ਵਾ, ਇਹ ਦੋਵੇਂ ਆ ਕੇ ਫਾਇਰ ਕਰਨਾ।
ਹੈ। ਅੱਛਾ।
ਜਦੋਂ ਇਹ ਫਾਇਰ ਹੋਇਆ ਮੁੜ ਕੇ ਫਟਾਫਟ ਮੈਂ ਫਟਾਫਟ ਆਇਆ ਤੇ ਨਾਲ ਇਹ ਬਾਹਰ ਕੱਢ ਕੇ ਤੇ ਮੈਂ ਫਾਇਰ ਕੱਢੇ ਮੁੜ ਕੇ ਉਹ ਤੇ ਰੁਕੇ ਹੀ ਨਹੀਂ ਤੇ।
ਅਜੇ ਦੋਨੇ ਦੋਨੇ ਦਾ ਘਰ ਮਾ ਮੋੜ ਮੁੜੇ ਹੋਣੇ ਆ।
ਅੱਛਾ, ਤੁਸੀਂ ਵੀ
ਸ਼ਾਹਪੁਰ ਜਾਜਨ ਜਸਪਾਲ ਸਿੰਘ ਫੌਜੀ ਪੁੱਤਰ ਹਰਭਜਨ ਸਿੰਘ ਵਾਸੀ ਸ਼ਾਹਪੁਰ ਜਾਜਨ ਦਾ ਰਹਿਣ ਵਾਲਾ, ਜਿਹਨੂੰ ਹੈਰੀ ਚੱਠਾ ਵੱਲੋਂ ਇੱਕ ਥ੍ਰੈਟ ਕਾਲ ਆਈ ਸੀ, ਜਿਸ ਦੇ ਸਬੰਧ 'ਚ ਕੱਲ ਜਸਪਾਲ ਸਿੰਘ ਨੇ ਦਰਖਾਸਤ ਦਿੱਤੀ ਸੀਗੀ ਵੀ ਉਹਦੇ ਕੋਲ 1 ਕਰੋੜ ਰੁਪਏ ਦੀ ਡਿਮਾਂਡ ਕੀਤੀ ਗਈ ਸੀ। ਠੀਕ ਹੈ ਨਾ ਜੀ। ਮਾਮਲੇ ਦੀ ਅਜੇ ਕੱਲ ਜਿਹੜਾ ਤਸਦੀਕ ਚੱਲ ਰਹੀ ਸੀ ਕਿ ਰਾਤ ਕਰੀਬ ਕੱਲ 11 ਵਜੇ ਦੇ ਲਗਭਗ ਆਸ-ਪਾਸ ਦੋ ਅਣਪਛਾਤੇ ਨਾਮਲੂਮ ਵਿਅਕਤੀਆਂ ਨੇ ਮੋਟਰਸਾਈਕਲ ਤੇ ਆ ਕੇ ਉਹਦੇ ਘਰ ਦੇ ਮੇਨ ਦਰਵਾਜ਼ੇ ਤੇ ਪੰਜ ਛੇ ਰੌਂਦ ਫਾਇਰ ਕੀਤੇ ਆ, ਜਿਸ ਤੇ ਜਿਹੜੇ ਖੋਲ ਆ ਮੌਕੇ ਤੋਂ ਬਰਾਮਦ ਕਰ ਲਏ ਗਏ ਆ ਤੇ ਮੁਕੱਦਮਾ ਇਸ ਸੰਬੰਧੀ ਦਰਜ ਕਰ ਲਿਆ ਗਿਆ ਬਣਦੀਆਂ ਧਾਰਾਵਾਂ ਤਹਿਤ। ਤੇ ਮਾਮਲੇ ਦੀ ਜਿਹੜੀ ਪੜਤਾਲ ਆ ਉਹ ਚੱਲ ਰਹੀ ਹੈ ਤੇ ਇਸ ਸੰਬੰਧੀ ਵੱਖ-ਵੱਖ ਟੀਮਾਂ ਜਿਹੜੀਆਂ ਵਾ ਉਹ ਗਠਿਤ ਕਰ ਦਿੱਤੀਆਂ ਗਈਆਂ ਵਾ। ਜਲਦੀ ਮੁਕੱਦਮੇ ਨੂੰ ਟਰੇਸ ਕਰ ਲਿਆ ਜਾਏਗਾ ਤੇ ਜਿਹੜੇ ਹੱਕੀ ਦੋਸ਼ੀ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆਂਦੀ ਹੈ।
ਸਰ, ਅਕਿਊਜ਼ਡ ਨੂੰ ਜਿਹੜੀ ਆ ਉਹ ਸਿਕਿਉਰਿਟੀ ਦਿੱਤੀ ਹੈ?
ਹਾਂ, ਅਕਿਊਜ਼ਡ ਨੂੰ ਕਿਉਂ ਨਹੀਂ ਸਿਕਿਉਰਿਟੀ ਦਿੱਤੀ ਜਾਏਗੀ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਸਰ, ਕਿਹੜਾ ਪਿੰਡ ਤੇ ਕੀ ਕਾਰੋਬਾਰ ਕੀ ਹੈ ਆਪਣਾ ਜੀ?
ਪਿੰਡ ਮੇਰਾ ਸ਼ਾਹਪੁਰ ਜਾਜਨ ਆ ਤੇ ਕਾਰੋਬਾਰ ਮੇਰੇ ਕੋਲ ਨਾਨ ਕੰਡੇਨ ਗੈਸ ਏਜੰਸੀ ਆਂਦੇ।
ਦੀ ਕਾਲ ਆਈ, ਕੀ ਮਾਮਲਾ ਕੀ ਸੀ ਯਾਰ?
ਉਹ ਫਿਰੌਤੀ ਮੈਨੂੰ ਬਾਹਰ ਦੇ ਨੰਬਰ ਤੋਂ ਆਈ ਸੀਗੀ ਤੇ ਉਹਨੇ ਆਪਣਾ ਨਾਂ ਹੈਰੀ ਨਾਂ ਦੱਸਿਆ ਸੀਗਾ, ਚੱਠਾ, ਹੈਰੀ ਚੱਠਾ। ਤੇ ਉਹਨੇ 1 ਕਰੋੜ ਦੀ ਮੰਗ ਕੀਤੀ ਮੇਰੇ ਕੋਲ ਤੇ 1 ਕਰੋੜ ਦੇ ਦਿਓ, ਨਹੀਂ ਤਾਂ ਮਤਲਬ ਤੈਨੂੰ ਤੇ ਤੇਰੇ ਬੱਚਿਆਂ ਨੂੰ ਜਿਹੜਾ ਵਾ ਨੁਕਸਾਨ ਪਹੁੰਚੇਗਾ, ਮਾਰ ਦਿਆਂਗੇ।
ਇਹਦੇ ਸੰਬੰਧ 'ਚ ਤੁਸੀਂ ਆਪਣਾ ਪੁਲਿਸ ਨੂੰ ਸੂਚਿਤ ਕੀਤਾ?
ਮੈਂ ਥਾਣੇ ਗਿਆ ਵਾਂ ਡੇਰਾ ਬਾਬਾ ਨਾਨਕ ਤੇ ਦਰਖਾਸਤ ਲਿਖ ਕੇ ਐਸਐਸਓ ਸਾਹਿਬ ਨੂੰ ਦੇ ਦਿੱਤੀ ਸੀਗੀ ਤੇ ਫਿਰ ਡਿਪਟੀ ਸਾਹਿਬ ਨੇ ਮੈਨੂੰ ਬੁਲਾਇਆ। ਫਿਰ ਉਹਨਾਂ ਨੇ ਮੈਨੂੰ ਵਿਸ਼ਵਾਸ ਦਿੱਤਾ ਕਿ ਮਤਲਬ ਤੁਹਾਡੇ ਪੂਰੀ ਪੈਰਵਾਈ ਕੀਤੀ ਜਾਏਗੀ ਤੇ ਮੈਨੂੰ ਵਿਸ਼ਵਾਸ ਹੈ ਕਿ ਉਹ ਬੰਦੇ ਫੜੇ ਜਾਣਗੇ। ਰਾਤ ਉਹ ਤਕਰੀਬਨ 11 ਕੁ ਵਜੇ ਆਏ ਆ ਤੇ 6 ਰਾਉਂਡ ਫਾਇਰ ਹੋਏ ਨੇ ਤੇ ਇੱਕ ਰਾਉਂਡ ਸ਼ਾਇਦ ਜਿੰਦਾ ਫੜਿਆ ਵਾ ਥੱਲੇ ਉਹਨਾਂ ਨੇ।
ਤੇ
ਸੀਸੀਟੀਵੀ ਵਿੱਚ ਕੈਦ ਹੋਈ ਆ ਜੀ।
ਕਿੰਨੇ ਜਾਣੇ ਸੀ ਉਹ?
ਉਹ ਦੋ ਜਣੇ ਆਏ ਮੋਟਰਸਾਈਕਲ ਤੇ।
ਤੇ ਕੀ ਪੁਲਿਸ ਨੂੰ ਸੂਚਿਤ ਕੀਤਾ ਫਿਰ ਤੂੰ ਰਾਤ?
ਹਾਂ, ਮੈਂ ਉਸ ਵੇਲੇ ਫੋਨ ਕਰ ਦਿੱਤਾ ਆਪਣਾ 112 ਨੰਬਰ ਤੇ, ਤੇ 10 ਕੁ ਮਿੰਟਾਂ ਬਾਅਦ ਗੱਡੀ ਆ ਗਈ ਆ ਤੇ ਉਹਨਾਂ ਨੇ ਮਤਲਬ ਜੋ ਵੀ ਆ ਬਾਹਰੋਂ ਖੋਲ ਖਾਲ ਜਿਹੜੇ ਉਹਨਾਂ ਨੇ ਚੱਕ ਲਏ।
ਹੂੰ ਹੂੰ
ਮੁੜ ਕੇ ਕਾਫੀ ਆ ਗਏ, ਫਿਰ ਬਟਾਲਿਓਂ ਵੀ ਆ ਗਏ ਆ, ਡੇਰਾ ਬਾਬਾ ਨਾਨਕ ਤੋਂ ਵੀ ਆ ਗਏ ਨੇ।
ਹੂੰ ਹੂੰ ਕੀ ਸਰ ਲੱਗ
ਹਾਂ, ਅਪਰਾਧੀ ਕੰਮਕਾਜ ਤੇ ਹੈ ਨਹੀਂ ਆ, ਬਾਕੀ ਜਵਾਨੀ ਜਿਹੜੀ ਆ, ਜਿਹੜੇ ਪੈਸੇ ਧੇਲਾ ਥੋੜ੍ਹਾ ਬਹੁਤਾ ਲਾ ਕੇ ਤੇ ਬਾਹਰ ਜਾਂਦੀ ਜਾ ਰਹੀ ਆ, ਤੇ ਇੱਥੇ ਇਹੋ ਜਿਹੇ ਅਨਸਰ ਹੀ ਬਚੇ ਆ।
ਸਰ, ਇੱਦਾਂ ਦਾ ਮਤਲਬ ਬਿਜ਼ਨਸਮੈਨ ਤੇ ਫਿਰ ਬਹੁਤ ਜ਼ਿਆਦਾ ਡਰਨਗੇ, ਕੋਈ ਬਿਜ਼ਨਸ 'ਚ ਪੈਸੇ ਲਾ ਕੇ ਰਾਜੀ ਨਹੀਂ ਹੋਊਗਾ।
ਨਾ ਨਾ ਨਾ, ਪੈਸਾ ਤੱਕ ਲਾ ਕੇ ਇੱਥੇ ਬਿਜ਼ਨਸ ਕਰਨਾ ਹੀ ਕਿਸੇ ਨੇ ਨਹੀਂ ਹੈਗਾ, ਕਿਉਂਕਿ ਇੱਦਾਂ ਦੀਆਂ ਜਦੋਂ ਫਰੋਡ ਕਾਲਾਂ ਹੁੰਦੀਆਂ ਨੇ ਤੇ ਹਰ ਇੱਕ ਸੋਚਦਾ ਕਿ ਮੈਂ ਆਪਣੇ ਬੱਚੇ ਨੂੰ ਸੇਫ ਰੱਖਾਂ ਤੇ ਬਾਹਰ ਭੇਜਦਾ।
ਪੁਲਿਸ ਨੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ ਜੀ?
ਰਾਤੀ ਉਸ ਵੇਲੇ ਆ ਗਏ ਸੀਗੇ ਪੁਲਿਸ, ਬਟਾਲਾ ਤੋਂ ਵੀ ਆਏ ਸੀਗੇ, ਡੇਰਾ ਬਾਬਾ ਨਾਨਕ ਤੋਂ ਵੀ ਆ ਗਏ ਸੀਗੇ ਤੇ ਉਹਨਾਂ ਦੀ ਜਿਹੜੀ ਗੱਡੀ ਚੱਲਦੀ 112 ਨੰਬਰ, ਉਹ ਤੁਰੰਤ ਆ ਗਈ।
ਕੀ ਮੰਗ ਹੈ ਤੁਹਾਡੀ ਪ੍ਰਸ਼ਾਸਨ ਦੀ?
ਮੰਗ ਇਹੀ ਆ ਵੀ ਜਿਨ੍ਹਾਂ ਦੀ ਇਹ ਕਾਰਵਾਈ ਕੀਤੀ ਆ ਉਹ ਫੜੇ ਜਾਣ ਤੇ ਗਾਂਹ ਇਦਾਂ ਦੀਆਂ ਕਾਰਵਾਈਆਂ ਸ਼ਾਇਦ ਰੁਕ ਜਾਣਗੀਆਂ।
ਹੁਣ ਵਾਪਸੀ ਦੀ ਚਲੋ।